ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹਿਤ। ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾਡੈ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ, ਸਰਵਰੇ ਕਾਇਨਾਤ ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਸਾਹਿਬਾਨ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਕਿ ਸਤਿਗੁਰਾਂ ਦੀ ਅਪਾਰ ਕਿਰਪਾ ਮਹਿਰਮ ਸਦਕਾ ਇਹ ਜੋ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਸਾਨੂੰ ਦਾਤ ਬਖਸ਼ਿਸ਼ ਹੋਈ ਹੈ। ਗੁਰੂ ਚਰਨਾਂ ਵਿੱਚ ਬੈਠ ਕਰਕੇ ਹਰ ਜਸ ਇਲਾਹੀ ਬਾਣੀ ਆਸਾ ਜੀ ਕੇ ਵਾਰ ਦੇ ਕੀਰਤਨ ਸਰਵਣ ਕਰ ਰਹੇ ਸਾਂ। ਸਤਿਗੁਰਾਂ ਨੇ ਰਹਿਮਤ ਕੀਤੀ, ਕੁਝ ਕੁ ਸਮਾਂ ਸਾਨੂੰ ਹੁਣ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਗੁਰੂ ਪਾਤਸ਼ਾਹ ਦੀ ਅਪਾਰ ਕਿਰਪਾ ਮਹਿਰਮ ਸਦਕਾ ਸਿੱਖ ਇਤਿਹਾਸ ਬੜਾ ਹੀ ਗੌਰਵਮਈ ਹੈ ਅਤੇ ਸੂਰਬੀਰਤਾ ਸ਼ਹਾਦਤਾਂ ਦੇ ਨਾਲ ਭਰਿਆ, ਮਹਾਨ ਜਰਨੈਲਾਂ ਦੀ ਸੋਚ, ਗੁਰੂ ਸਾਹਿਬਾਨਾਂ ਦੀ ਸੋਚ ਦੇ ਨਾਲ ਇਹ ਭਰਿਆ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਨਿਰਾਲੇ ਪੰਥ ਦਾ ਇਹ ਇਤਿਹਾਸ ਹਰ ਸਮੇਂ ਸਾਨੂੰ ਇੱਕ ਨਵੀਂ ਸੇਧ ਦਿੰਦਾ ਹੈ।
ਦੇਖੋ, ਸਮਾਂ ਜਿਹੜਾ ਹੈ ਹੌਲੀ ਹੌਲੀ ਕਰਕੇ ਤਬਦੀਲ ਹੁੰਦਾ ਜਾਂਦਾ, ਪਰ ਕੁਝ ਨੀਤੀਆਂ, ਕੁਝ ਸਿਧਾਂਤ ਕਦੀ ਵੀ ਬਦਲ ਨਹੀਂ ਸਕਦੇ, ਕਿਉਂਕਿ ਸਿਧਾਂਤਾਂ ਦੇ ਨਾਲ ਸਮਝੌਤੇ ਨਹੀਂ ਹੁੰਦੇ ਹੈਗੇ, ਆਪਣੇ ਆਪ ਨੂੰ ਬਦਲਣਾ ਜ਼ਰੂਰੀ ਹੁੰਦਾ। ਸਿਧਾਂਤ ਸਦਾ ਉਹੀ ਰਹਿਣਗੇ। ਗੁਰੂ ਨਾਨਕ ਦੇ ਜੋ ਹੁਕਮ ਹੋ ਚੁੱਕੇ ਨੇ ਜਾਂ ਗੁਰੂ ਗੋਬਿੰਦ ਦੇ ਜੋ ਹੁਕਮ ਹੋ ਚੁੱਕੇ ਨੇ, ਉਹ ਸਦਾ ਉਸੇ ਤਰ੍ਹਾਂ ਹੀ ਚੱਲਦੇ ਰਹੇ। ਕਿਸੇ ਦੀ ਤਾਕਤ ਨਹੀਂ ਹੈ ਕਿ ਉਹਨਾਂ ਨੂੰ ਬਦਲ ਜਾਂ ਤਬਦੀਲ ਕਰਨ ਦੀ ਕੋਸ਼ਿਸ਼ ਵੀ ਕਰੇ। ਇਤਿਹਾਸ ਬੜਾ ਵਡਮੁੱਲਾ ਆ ਸਾਡਾ। ਇਤਿਹਾਸ ਤੋਂ ਸਾਨੂੰ ਸਾਡੇ ਜੀਵਨ ਦੇ ਵਿੱਚ ਇੱਕ ਚੰਗੀ ਸੇਧ ਮਿਲਦੀ ਹੈ, ਰਹਿਣ ਦਾ ਪਤਾ ਲੱਗਦਾ, ਬੈਠਣ ਦਾ ਪਤਾ ਲੱਗਦਾ। ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਕਿੰਨਾ ਉਹਨਾਂ ਮਹਾਨ ਸੂਰਬੀਰਾਂ ਦੇ ਵੰਸ਼ਜਾਂ ਵਿੱਚੋਂ ਹੈਗੇ ਹਾਂ, ਉਸ ਮਹਾਨ ਕੌਮ ਦੇ ਹਿੱਸਾ ਆ ਜਿਸ ਨੇ ਪਲ ਪਲ ਹਰ ਘੜੀ ਦੇ ਵਿੱਚ ਕੋਈ ਨਾ ਕੋਈ ਸ਼ਹਾਦਤ ਦਿੱਤੀ ਹੋਈ ਹੈ। ਇਹ ਸ਼ਹੀਦਾਂ ਦੇ ਖੂਨ, ਸੂਰਬੀਰਤਾ ਦੇ ਅਤੇ ਸ਼ਬਦ ਗੁਰੂ ਦੇ ਸਿਰ ਦੇ ਉੱਤੇ ਰੱਖਿਆ ਹੋਇਆ ਇਹ ਪੰਥ ਸਾਡੀ ਹਰ ਸਮੇਂ ਅਗਵਾਈ ਕਰਦਾ ਹੈ, ਸਾਨੂੰ ਬਹਾਦਰ ਬਣਾਉਂਦਾ ਹੈ। ਇਤਿਹਾਸ ਦੇ ਵਿੱਚ ਇਸੇ ਤਰ੍ਹਾਂ ਹੀ ਜ਼ਿਕਰ ਆਉਂਦਾ ਆ ਭਾਈ ਡੱਲੇ ਜੀ ਦਾ। ਇਤਿਹਾਸ ਦੱਸਦਾ ਆ ਕਿ ਭਾਈ ਡੱਲਾ ਜੀ ਜਿਹੜੇ ਆ ਦਮਦਮਾ ਸਾਹਿਬ ਦੇ ਇਲਾਕਿਆਂ ਦੇ ਵਿੱਚ ਸਾਬੂ ਕੀ ਤਲਵੰਡੀ ਦਾ ਜੋ ਇਲਾਕਾ ਆ, ਉੱਥੋਂ ਦੇ ਚੌਧਰੀ ਸਨ। ਦੀਨ ਦਿਆਲ ਸਤਿਗੁਰੂ ਦਸ਼ਮੇਸ਼ ਪਿਤਾ ਸਰਬੰਸਦਾਨੀ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜਦੋਂ ਚਮਕੌਰ ਦੀ ਆਪਣੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਦੀ ਹੁੰਦੇ ਹੋਏ ਦਮਦਮਾ ਸਾਹਿਬ ਪਹੁੰਚੇ, ਤਾਂ ਉੱਥੇ ਦਾ ਜਿਹੜਾ ਚੌਧਰੀ ਸੀ ਉਹ ਭਾਈ ਡੱਲਾ ਸੀ। ਹੁਣ ਚੌਧਰੀ ਆ ਤੇ ਉਹਦੇ ਇਲਾ ਕਬਜ਼ੇ ਦੇ ਵਿੱਚ ਬੜੇ ਇਲਾਕੇ ਹੈਗੇ ਨੇ, ਪਿੰਡ ਵਿੱਚ ਚੰਗਾ ਰਸੂਖ ਆ ਤੇ ਨਾਲ ਧਨ ਦੌਲਤ ਸੰਪਦਾ ਰੱਖਦਾ ਹੈ ਤੇ ਨਾਲ ਉਹਨੇ ਕੁਝ ਸੈਨਿਕ ਵੀ ਚੰਗੇ ਵਧੀਆ ਤਿਆਰ ਕਰਕੇ ਰੱਖੇ ਹੋਏ ਸਨ ਵੀ ਜੇ ਕਿਤੇ ਜੰਗ ਲੜਨੀ ਪੈ ਜਾਵੇ ਜਾਂ ਕਿਤੇ ਕੋਈ ਝਗੜਾ ਹੋ ਜਾਵੇ, ਚੰਗੇ ਵਧੀਆ ਸੂਰਬੀਰ ਉਹਨੇ ਤਿਆਰ ਕੀਤੇ ਹੋਏ ਸਨ। ਇੱਕ ਛੋਟੀ ਜਿਹੀ ਫੌਜ ਕਹਿ ਲਓ ਰੱਖੀ ਸੀ। ਤੇ ਦੂਸਰੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਐਡੀ ਵੱਡੀ ਜੰਗ ਤੋਂ ਬਾਅਦ, ਚਾਰੇ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ ਬਾਅਦ, ਹੋਰ ਅਨੇਕਾਂ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਤੋਂ ਬਾਅਦ, ਕਈ ਮਹੀਨਿਆਂ ਤੋਂ ਜਦੋਂ ਉਹਨਾਂ ਨੇ ਭੋਜਨ ਨਹੀਂ ਛਕਿਆ ਤੇ ਸਤਿਗੁਰਾਂ ਦੇ ਸਿੰਘ ਜਿਹੜੇ ਸਨ ਉਹ ਥੋੜੇ ਲਿੱਸੇ ਹੋ ਗਏ। ਅਸੀਂ ਜਾਣਦੇ ਹੀ ਹਾਂ, ਜੇ ਭੋਜਨ ਅੰਦਰ ਨਾ ਜਾਵੇ ਤਾਂ ਸਰੀਰ ਕਿੱਥੇ ਉੱਠਦਾ? ਇਹ ਪੇਟ ਨੂੰ ਤਾਂ ਅੰਨ ਚਾਹੀਦਾ ਚਾਹੀਦਾ ਆ। ਪਰ ਫਿਰ ਵੀ ਗੁਰੂ ਦੇ ਸਿੰਘ ਜਿਹੜੇ ਸਨ ਕਦੇ ਡੋਲੇ ਨਹੀਂ ਹੈਗੇ, ਇੰਨਾ ਵਿਸ਼ਵਾਸ ਹੈ ਆਪਣੇ ਗੁਰੂ ਪਿਤਾ ਦੇ ਉੱਤੇ। ਭਾਈ ਡੱਲੇ ਦੇ ਕੋਲ ਜਦੋਂ ਸਤਿਗੁਰੂ ਪਹੁੰਚੇ ਨੇ ਤੇ ਭਾਈ ਡੱਲੇ ਨੇ ਬੜੀ ਅਤਿਅੰਤ ਤਨੋਂ ਮਨੋਂ ਸੇਵਾ ਕੀਤੀ ਗੁਰੂ ਸਾਹਿਬ ਦੀ। ਸੇਵਾ ਵਿੱਚ ਉਹਨੇ ਕੋਈ ਕਮੀ ਨਹੀਂ ਆਉਣ ਦਿੱਤੀ। ਦੇਖੋ, ਜੋ ਸੱਚਾਈ ਉਹ ਸੱਚਾਈ ਹੁੰਦੀ ਹੈ, ਕਿਉਂਕਿ ਗੁਰੂ ਸਾਹਿਬ ਦਾ ਬੜਾ ਆਦਰ ਮਾਣ ਸਤਿਕਾਰ ਕਰਦਾ ਸੀ। ਪਰ ਕਿਤੇ ਨਾ ਕਿਤੇ ਨਾ ਜਿਵੇਂ ਚੌਧਰਪੁਣਾ ਅੰਦਰ ਵਸਿਆ ਹੁੰਦਾ ਆ ਤੇ ਉਹ ਚੀਜ਼ ਦਾ ਹੰਕਾਰ ਜਿਹੜਾ ਸੀ ਮੂੰਹ ਚੜ੍ਹ ਕੇ ਬੋਲ ਰਿਹਾ। ਭਾਈ ਡੱਲਾ ਜਿਹੜਾ ਸੀ ਉਹ ਸਤਿਗੁਰਾਂ ਨੂੰ ਕਹਿੰਦਾ, ਸਤਿਗੁਰੂ ਜੇ ਤੁਸੀਂ ਚਮਕੌਰ ਦੀ ਜੰਗ ਵਿੱਚ ਮੈਨੂੰ ਯਾਦ ਕੀਤਾ ਹੁੰਦਾ ਤੇ ਤੁਹਾਨੂੰ ਆਪਣੇ ਚਾਰੇ ਸਾਹਿਬਜ਼ਾਦੇ ਸ਼ਹੀਦ ਨਾ ਕਰਵਾਉਣੇ ਪੈਂਦੇ, ਇੰਨੇ ਸਿੰਘ ਸ਼ਹੀਦ ਨਾ ਕਰਵਾਉਣੇ ਪੈਂਦੇ। ਆਹ ਦੇਖੋ ਮੇਰੇ ਸੂਰਮੇ, ਦੇਖੋ ਸਤਿਗੁਰੂ ਕਿੱਡੇ ਤਗੜੇ ਤਗੜੇ ਆ, ਇਹਨਾਂ ਨੇ ਤਾਂ ਪਲਾਂ ਵਿੱਚ ਦੁਸ਼ਮਣਾਂ ਦੇ ਆਹੂ ਲਾਹ ਕੇ ਪਰਾਂ ਕਰਨੇ ਸੀ। ਆਪਾਂ ਚਮਕੌਰ ਦੀ ਜੰਗ ਤਾਂ ਏਦਾਂ ਹੀ ਸਤਿਗੁਰੂ ਜਿੱਤ ਲੈਣੀ ਸੀ ਪਲਾਂ ਦੇ ਵਿੱਚ ਹੀ। ਸਤਿਗੁਰੂ ਇਸ ਗੱਲ ਨੂੰ ਸੁਣਦੇ ਨਹੀਂ। ਹੁਣ ਜਿੱਥੇ ਵੀ ਸਤਿਗੁਰੂ ਭਾਈ ਡੱਲੇ ਦੇ ਕੋਲ ਬੈਠਦੇ ਸਨ ਤੇ ਭਾਈ ਡੱਲਾ ਇਹੀ ਗੱਲ ਸ਼ੁਰੂ ਕਰ ਦਿੰਦਾ ਵੀ ਸਤਿਗੁਰੂ ਅਗਰ ਮੇਰੇ ਸੂਰਮੇ ਉੱਥੇ ਹੁੰਦੇ, ਮੈਨੂੰ ਯਾਦ ਕਰ ਲੈਂਦੇ ਤੇ ਸੱਚ ਜਾਣਿਓ ਸਤਿਗੁਰੂ ਉਹ ਜੰਗ ਦਾ ਅਸੀਂ ਰੁੱਖ ਬਦਲ ਕੇ ਰੱਖ ਦੇਣਾ ਸੀ, ਅਸੀਂ ਸਾਹਿਬਜ਼ਾਦਿਆਂ ਦੇ ਉੱਤੇ ਆਂਚ ਨਹੀਂ ਸੀ ਆਣ ਦੇਣੀ ਹੈਗੀ। ਸਤਿਗੁਰੂ ਸਮਝ ਰਹੇ ਸਨ ਕਿ ਡੱਲੇ ਦੇ ਅੰਦਰ ਹੰਕਾਰ ਸਿਰ ਚੜ੍ਹ ਕੇ ਬੋਲਦਾ ਪਿਆ। ਚੌਧਰਪੁਣੇ ਦਾ ਵੀ ਤੇ ਆਪਣੇ ਜਿਹੜੇ ਉਹਨੇ ਸਿਪਾਹੀ ਰੱਖੇ ਨੇ ਉਹਨਾਂ ਦਾ ਵੀ। ਹੁਣ ਸਮਾਂ ਦੇਖੋ, ਕਹਿੰਦੇ ਹਰੇਕ ਨੂੰ ਜਵਾਬ ਦਿੰਦਾ ਆ ਤੇ ਦੀਨ ਦਿਆਲ ਸਤਿਗੁਰ ਜਿਹੜੇ ਆ ਉਹਨਾਂ ਨੂੰ ਪਤਾ ਵੀ ਸਮਾਂ ਆਵੇਗਾ। ਤੇ ਜਦੋਂ ਲਾਹੌਰ ਤੋਂ ਇੱਕ ਕਿਰਤੀ ਸਿੱਖ ਜਿਹੜਾ ਸੀ ਉਹ ਸਤਿਗੁਰਾਂ ਦੇ ਵਾਸਤੇ ਨਾ ਇੱਕ ਬੜੀ ਸੋਹਣੀ ਬੰਦੂਕ ਤਿਆਰ ਕਰਕੇ ਲੈ ਕੇ ਆਇਆ। ਬੜੀ ਸੋਹਣੀ ਬੰਦੂਕ ਸੀ ਤੇ ਉਹਨੇ ਦਮਦਮਾ ਸਾਹਿਬ ਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਰੱਖ ਕੇ ਬੇਨਤੀ ਕੀਤੀ, ਸਤਿਗੁਰੂ ਮੇਰੀ ਭੇਟਾ ਨੂੰ ਪ੍ਰਵਾਨ ਕਰੋ।
ਤੇ ਜਦੋਂ ਇਹ ਬੰਦੂਕ ਭੇਟ ਕੀਤੀ ਜਾ ਰਹੀ ਸੀ ਤੇ ਭਾਈ ਡੱਲਾ ਵੀ ਉਦੋਂ ਸਤਿਗੁਰਾਂ ਦੇ ਕੋਲ ਬੈਠਾ ਸੀ। ਦੀਨ ਦਿਆਲ ਸਤਿਗੁਰਾਂ ਨੇ ਆਪਣੇ ਪਾਵਨ ਮੁਖ ਤੋਂ ਬਚਨ ਕਹੇ, ਕਹਿੰਦੇ ਵੀ ਭਾਈ ਹਥਿਆਰ ਤਾਂ ਜੰਗ ਵਿੱਚ ਤਾਂ ਹੀ ਵਰਤਿਆ ਜਾ ਸਕਦਾ ਜੇ ਇਹਦੀ ਪਹਿਲਾਂ ਪਰਖ ਹੋ ਸਕੇ। ਇਹ ਨਾ ਨਾ ਹੋਵੇ ਕਿ ਤੇ ਬੰਦੂਕ ਸਾਹਮਣੇ ਦੁਸ਼ਮਣ ਭੱਜਿਆ ਆ ਰਿਹਾ ਹੋਵੇ ਹਥਿਆਰ ਲੈ ਕੇ, ਇਧਰੋਂ ਅਸੀਂ ਬੰਦੂਕ ਤਾਣੀ ਹੋਵੇ ਤੇ ਬੰਦੂਕ ਦਾ ਦੱਬਿਆ ਹੋਵੇ ਟ੍ਰਿਗਰ ਤੇ ਐਨ ਟਾਈਮ ਦੇ ਉੱਤੇ ਗੋਲੀ ਨਾ ਫਾਇਰ ਹੋਵੇ ਤੇ ਬੰਦੂਕ ਕਿਸੇ ਕੰਮ ਦੀ ਨਹੀਂ ਹੈਗੀ। ਫਿਰ ਉਹ ਹਥਿਆਰ, ਉਹ ਸ਼ਸਤਰ ਕਿਸੇ ਕੰਮ ਦਾ ਨਹੀਂ ਹੈ। ਸ਼ਸਤਰਾਂ ਨੂੰ ਸਭ ਤੋਂ ਪਹਿਲਾਂ ਪੂਜਿਆ ਜਾਂਦਾ ਆ, ਉਹਨਾਂ ਨੂੰ ਪਰਖਿਆ ਜਾਂਦਾ ਆ, ਉਹਨਾਂ ਦੀ ਢਾਲ, ਉਹਨਾਂ ਦੀ ਤੇਜ ਵਰਤਿਆ ਜਾਂਦਾ ਆ। ਸਤਿਗੁਰ ਕਹਿੰਦੇ ਪਹਿਲਾਂ ਬੰਦੂਕ ਦੀ ਪਰਖ ਕਰਾਂਗੇ, ਇਹ ਜੰਗ ਵਿੱਚ ਤਾਂ ਹੀ ਵਰਤਾਂਗੇ। ਕੋਲ ਭਾਈ ਡੱਲਾ ਬੈਠਾ। ਭਾਈ ਡੱਲੇ ਨੂੰ ਸਤਿਗੁਰ ਕਹਿੰਦੇ ਜਾ ਭਾਈ ਇਸ ਬੰਦੂਕ ਦੀ ਪਰਖ ਕਰਨੀ ਆ, ਜਾਂ ਆਪਣਾ ਇੱਕ ਸੂਰਮਾ ਲੈ ਕੇ ਆ।
ਵੇਖਾਂਗੇ ਆਪਾਂ ਸੁਰਤੀ ਵੀ ਲੰਗਰ।
ਉਹ ਜਿੰਨੇ ਭਾਈ ਡੱਲੇ ਦੇ ਸੂਰਮੇ ਸਨ ਉਹਨਾਂ ਨੇ ਸਿਰ ਝੁਕਾ ਕੇ ਪਿੱਛੇ ਨੂੰ ਪੈਰ ਪੱਟ ਲਏ। ਭਾਈ ਡੱਲੇ ਨੂੰ ਫਿਰ ਸਤਿਗੁਰਾਂ ਨੇ ਦੁਬਾਰਾ ਕਿਹਾ, ਕਹਿੰਦੇ ਜਾ ਭਾਈ ਡੱਲਿਆ ਇੱਕ ਸੂਰਮਾ ਲੈ ਕੇ ਆ। ਡੱਲਾ ਫਿਰ ਗਿਆ। ਉਹ ਕਹਿੰਦੇ ਜੀ ਅਸੀਂ ਬੰਦੂਕ ਦੇ ਅੱਗੇ ਨਹੀਂ ਮਰ ਸਕਦੇ। ਵਾਪਸ ਆ ਗਿਆ। ਫਿਰ ਦੁਬਾਰਾ ਭੇਜਿਆ ਸਤਿਗੁਰੂ ਨੇ ਤੀਜੀ ਵਾਰ ਵੀ ਜਾ ਡੱਲਿਆ ਇੱਕ ਬੰਦ ਸਿੰਘ ਲੈ ਕੇ ਕਿਉਂ ਨਹੀਂ ਆਂਦਾ, ਆਪਣਾ ਆਪਣਾ ਸੂਰਮਾ ਲੈ ਕੇ ਕਿਉਂ ਨਹੀਂ ਆਂਦਾ, ਅਸਾਂ ਬੰਦੂਕ ਪਰਖਣੀ ਹੈ। ਡੱਲਾ ਬੜਾ ਨਮੋਸ਼ੀ ਦੇ ਵਿੱਚ ਕਹਿਣ ਲੱਗਾ, ਕਹਿੰਦਾ ਸਤਿਗੁਰੂ, ਕਹਿੰਦੇ ਕੋਈ ਨਹੀਂ ਜੇ ਆਂਦਾ ਹੈਗਾ। ਕਹਿੰਦੇ ਸਤਿਗੁਰੂ ਏਦਾਂ ਕਰੋ, ਕਿਸੇ ਜਾਨਵਰ ਦੇ ਉੱਤੇ ਬੰਦੂਕ ਪਰਖ ਲਓ। ਦੀਨ ਦਿਆਲ ਸਤਿਗੁਰੂ ਕਹਿਣ ਲੱਗੇ, ਦਸ਼ਮੇਸ਼ ਪਿਤਾ ਜੀ ਫਰਮਾਨ ਲੱਗੇ, ਕਹਿੰਦੇ ਡੱਲਿਆ ਇਹ ਜੰਗ ਦੇ ਮੈਦਾਨ ਦੀ ਬੰਦੂਕ ਆ, ਇਹ ਜੰਗ ਦੇ ਮੈਦਾਨ ਵਿੱਚ ਇਨਸਾਨਾਂ ਦੇ ਉੱਤੇ ਵਰਤੀ ਜਾਣੀ ਹੈ, ਇਹ ਕਿਸੇ ਬੇਜ਼ੁਬਾਨ ਤੇ ਜਿਸ ਦਾ ਕੋਈ ਕਸੂਰ ਨਹੀਂ ਆ ਅਜਿਹੇ ਕਿਸੇ ਜੀਵ ਜੰਤੂ ਤੇ ਅਸੀਂ ਨਹੀਂ ਵਰਤ ਸਕਦੇ। ਸੂਰਮਿਆਂ ਦਾ ਤਾਂ ਜੰਗ ਦੇ ਵਿੱਚ ਮਰਨਾ ਉਹਨਾਂ ਲਈ ਬੜਾ ਸੁਭਾਗਾ ਹੁੰਦਾ ਆ। ਤੇ ਇਸੇ ਤਰ੍ਹਾਂ ਜੇ ਅੱਜ ਗੁਰੂ ਬੰਦੂਕ ਪਰਖਣੀ ਚਾਹੁੰਦਾ ਤੇ ਕਿਸੇ ਆਪਣੇ ਸੂਰਮੇ ਦੇ ਉੱਤੇ ਹੀ ਪਰਖੇਗਾ, ਕਿਉਂਕਿ ਇਹ ਵੀ ਜੰਗ ਦੇ ਵਿੱਚ ਸੂਰਮਿਆਂ ਤੇ ਪਰਖੀ ਜਾਣੀ ਹੈ, ਉੱਥੇ ਵਰਤੀ ਜਾਣੀ ਹੈ। ਡੱਲਾ ਡਰ ਗਿਆ, ਪਸੀਨੇ ਛੁੱਟਣ ਲੱਗ ਪਏ। ਜਦੋਂ ਬੰਦੇ ਨੂੰ ਪਸੀਨੇ ਆਉਣ ਲੱਗ ਜਾਣ ਤੇ ਸਮਝ ਬੰਦਾ ਡਰਿਆ ਹੋਇਆ ਤੇ ਘਾਬਰਿਆ ਹੋਇਆ। ਅੰਦਰ ਹੀ ਅੰਦਰ ਡੱਲੇ ਦਾ ਜਿਹੜਾ ਹੰਕਾਰ ਸੀ ਉਹ ਕਿਤੇ ਨਾ ਕਿਤੇ ਚੁਕਨਾ ਚਕਨਾ ਚੂਰ ਹੁੰਦਾ ਜਾ ਰਿਹਾ ਸੀ। ਦਸ਼ਮੇਸ਼ ਪਿਤਾ ਸਤਿਗੁਰਾਂ ਨੇ ਕਿਹਾ ਵੀ ਜਾ ਭਾਈ ਡੱਲੇ ਏਦਾਂ ਕਰ, ਉਧਰ ਜਾ, ਸਿੰਘਾਂ ਵਾਲੇ ਤੰਬੂ 'ਚ ਜਾ।
ਉੱਥੇ ਜਾ ਕੇ ਹੋਕਾ ਦੇ ਕੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੰਦੂਕ ਪਰਖਣ ਪਰਖਣੀ ਇੱਕ ਸਿਰ ਦੀ ਲੋੜ ਆ। ਭਾਈ ਡੱਲਾ ਉਸੇ ਤਰ੍ਹਾਂ ਸਿਰ ਝੁਕਾਈ ਸ਼ਰਮਿੰਦਗੀ ਦਾ ਮਾਰਾ ਚਲਾ ਗਿਆ। ਜਾ ਕੇ ਸਿੱਖਾਂ ਦੇ ਤੰਬੂ ਵੱਲ ਮੂੰਹ ਕਰਕੇ ਕਹਿਣ ਲੱਗਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਪਰਖਣੀ ਇੱਕ ਸਿਰ ਦੀ ਲੋੜ ਆ। ਦੋ ਸਿੰਘ ਜਿਹੜੇ ਸਨ, ਜਿਨ੍ਹਾਂ ਨੂੰ ਇਤਿਹਾਸ ਕਹਿੰਦਾ ਵੀ ਇਹ ਦੋਵੇਂ ਪਿਓ ਪੁੱਤਰ ਸਨ, ਭਾਈ ਧੀਰ ਸਿੰਘ ਤੇ ਭਾਈ ਵੀਰ ਸਿੰਘ। ਕਹਿੰਦੇ ਦਸਤਾਰਾਂ ਸਜਾ ਰਹੇ ਸਨ, ਹਲੇ ਅੱਧੀਆਂ ਪਚੱਧੀਆਂ ਦਸਤਾਰਾਂ ਸਜਾਈਆਂ ਨੇ ਤੇ ਉਸੇ ਤਰ੍ਹਾਂ ਦਸਤਾਰਾਂ ਹੱਥ ਵਿੱਚ ਫੜ ਕੇ ਭੱਜੇ ਦੌੜੇ ਆਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਸ ਪਾਵਨ ਬੰਦੂਕ ਦੇ ਸਾਹਮਣੇ ਖੜੇ ਹੋ ਕੇ ਕਹਿੰਦੇ, ਸਤਿਗੁਰੂ, ਵੀਰ ਸਿੰਘ ਕਹਿੰਦਾ ਮੈਂ ਪਹਿਲਾਂ ਸੁਣੀ ਆਵਾਜ਼, ਮੇਰੇ ਤੇ ਬੰਦੂਕ ਚਲਾਓ। ਨਾਲ ਦੀ ਨਾਲ ਭਾਈ ਧੀਰ ਸਿੰਘ ਕਹਿੰਦੇ ਕਹਿੰਦੇ ਨਹੀਂ ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣੀ ਆ, ਮੇਰੇ ਤੇ ਬੰਦੂਕ ਚਲਾਓ, ਮੈਨੂੰ ਪਰਖੋ। ਜਦੋਂ ਐਦਾਂ ਗੱਲ ਚੱਲ ਰਹੀ ਆ, ਦੋਵੇਂ ਪਿਓ ਪੁੱਤ ਆਪਸ ਵਿੱਚ ਜਿੱਦ ਕਰ ਰਹੇ ਨੇ ਕਿ ਬੰਦੂਕ ਮੇਰੇ ਤੇ ਪਹਿਲਾਂ ਚੱਲੇ। ਭਾਈ ਡੱਲਾ ਵੇਖ ਕੇ ਬੜਾ ਹੈਰਾਨ ਕਿ ਮੌਤ ਦਾ ਵੀ ਇੰਨਾ ਚਾਅ ਹੋ ਸਕਦਾ ਆ। ਮੋਹਿ ਮਰਨੈ ਕਾ ਚਾਉ ਹੈ, ਮਰਉ ਤਾਂ ਹਰ ਕੈ ਦੁਆਰ। ਇਹ ਚਾਅ ਹੁੰਦਾ ਸਿੰਘਾਂ ਨੂੰ ਮੌਤ ਦਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਸਤਿਗੁਰਾਂ ਨੇ ਬਚਨ ਕੀਤੇ ਨੇ। ਭਾਈ ਡੱਲਾ ਬੜਾ ਵੇਖ ਵੇਖ ਹੈਰਾਨ ਹੋ ਰਿਹਾ ਕਿ ਕਿੰਨਾ ਮਰਨ ਦਾ ਚਾਅ ਹੈ ਸਿੰਘਾਂ ਦੇ ਵਿੱਚ। ਦੋਵੇਂ ਪਿਓ ਪੁੱਤ ਦੋਵੇਂ ਇੱਕੋ, ਸਤਿਗੁਰ ਕਹਿੰਦੇ ਭਾਈ ਇੱਕੋ ਲਾਈਨ 'ਚ ਖਲੋ ਜਾਓ। ਦੋਵੇਂ ਲਾਈਨ 'ਚ ਖਲੋ ਗਏ ਆ। ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਸਾਧ ਲਿਆ ਆ। ਜਦੋਂ ਬੰਦੂਕ ਚਲਾਉਣ ਲੱਗੇ ਆ ਤੇ ਕਦੀ ਭਾਈ ਧੀਰ ਸਿੰਘ ਉੱਤੇ ਨੂੰ ਛਾਲ ਮਾਰਦਾ, ਕਦੀ ਭਾਈ ਵੀਰ ਸਿੰਘ ਉੱਤੇ ਨੂੰ ਛਾਲ ਮਾਰਦਾ ਵੀ ਬੰਦੂਕ ਦੀ ਗੋਲੀ ਮੈਨੂੰ ਵੱਜੇ। ਦੇਖੋ ਕਿੰਨਾ ਜਜ਼ਬਾ ਹੈ ਆਪਣੇ ਗੁਰੂ ਦੇ ਬਚਨਾਂ ਦੇ ਉੱਤੇ ਪੂਰੇ ਉਤਰਦਾ, ਸਾਡੇ ਗੁਰੂ ਦੀ ਕਿਤੇ ਪਿੱਠ ਨਾ ਲੱਗ ਜਾਏ। ਕਿੰਨਾ ਜਜ਼ਬਾ ਸੀ ਸਿੰਘਾਂ ਦੇ ਵਿੱਚ ਆਪਣੇ ਗੁਰੂ ਪ੍ਰਤੀ, ਕਿੰਨਾ ਪਿਆਰ ਸੀ। ਸਤਿਗੁਰਾਂ ਨੇ ਨਿਸ਼ਾਨਾ ਸਾਧ ਕੇ ਜਦੋਂ ਬੰਦੂਕ ਦੀ ਗੋਲੀ ਚਲਾਈ, ਦੋਵਾਂ ਪਿਓ ਪੁੱਤਰਾਂ ਨੂੰ ਉੱਪਰ ਨੂੰ ਛਾਲ ਮਾਰੀ ਤੇ ਸੱਚ ਜਾਣਿਓ ਉਹ ਜਿਹੜਾ ਨਿਸ਼ਾਨਾ ਸੀ ਦੋਵਾਂ ਦੇ ਸਿਰ ਦੇ ਉੱਪਰੋਂ ਦੀ ਲੰਘ ਗਿਆ। ਦੋਵਾਂ ਸਿੰਘਾਂ ਨੂੰ ਕੁਛ ਨਹੀਂ ਹੋਇਆ। ਦੋਵੇਂ ਸਤਿਗੁਰਾਂ ਦੇ ਬਚਨਾਂ ਤੇ ਪੂਰੇ ਉੱਤੇ। ਸਤਿਗੁਰ ਕਹਿੰਦੇ ਭਾਈ ਜਾਓ, ਤੁਹਾਡਾ ਜਨਮ ਮਰਨ ਅੱਜ ਤੋਂ ਬਾਅਦ ਕੱਟਿਆ ਜੇ। ਤੇ ਦੂਸਰੇ ਪਾਸੇ ਭਾਈ ਡੱਲਾ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਡਿੱਗ ਗਿਆ। ਸਤਿਗੁਰੂ, ਅਜਿਹੀ ਤਾਕਤ ਕਿੱਥੋਂ ਮਿਲਦੀ ਹੈ ਕਿ ਬਿਲਕੁਲ ਵੀ ਮੌਤ ਦਾ ਭੈ ਨਹੀਂ ਹੈਗਾ। ਇੰਨਾ ਚਾਅ ਮੈਂ ਅੱਜ ਤੱਕ ਕਦੀ ਕਿਸ ਦੇ ਹਿਰਦੇ ਵਿੱਚ ਨਹੀਂ ਦੇਖਿਆ ਹੈਗਾ ਮਰਨ ਦਾ। ਸਤਿਗੁਰੂ, ਮੈਂ ਵਾਕਈ ਉਸ ਜੰਗ ਦੇ ਵਿੱਚ ਤੁਹਾਨੂੰ ਜਿਤਾ ਨਹੀਂ ਸੀ ਸਕਦਾ। ਇਹੀ ਸਿੰਘ ਸੀ ਜਿਹੜਾ ਸਵਾ ਲੱਖ ਦੇ ਨਾਲ ਖੜ ਗਏ ਸਨ।
ਅਸੀਂ ਨਹੀਂ ਸੀ ਖੜ ਸਕਦੇ ਹੈਗੇ। ਦੱਸੋ ਸਾਨੂੰ ਵੀ, ਸਾਨੂੰ ਵੀ ਉਹ ਦਾਤ ਬਖਸ਼ਿਸ਼ ਕਰੋ ਜਿਹਦੇ ਨਾਲ ਅਸੀਂ ਵੀ ਸਵਾ ਲੱਖ ਦੇ ਨਾਲ ਲੜ ਸਕੀਏ। ਸਤਿਗੁਰ ਕਹਿੰਦੇ ਬਾਣੀ ਪੜ੍ਹਿਆ ਕਰ, ਜਿੱਦਣ ਬਾਣੀ ਵਿੱਚ ਪੂਰਾ ਹੋ ਗਿਆ ਉਸ ਦਿਨ ਖੰਡੇ ਬਾਟੇ ਦੀ ਦਾਤ ਬਖਸ਼ਿਸ਼ ਕਰਾਂਗੇ। ਜਿਸ ਦਿਨ ਖੰਡੇ ਬਾਟੇ ਦੀ ਦਾਤ ਬਖਸ਼ਿਸ਼ ਹੋ ਗਈ, ਤੇਰੇ ਅੰਦਰੋਂ ਵੀ ਇਹ ਸਾਰੇ ਭੈ, ਇਹ ਮੌਤ ਦੇ ਡਰ ਸਦਾ ਲਈ ਖਤਮ ਹੋ ਜਾਣਗੇ ਤੇ ਕਦੀ ਵੀ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋਣਾ ਹੈਗਾ। ਜੋ ਗੁਰੂ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹੇਗਾ ਉਹੀ ਹੁਕਮਾਂ ਦੇ ਵਿੱਚ ਤਾਂ ਉਮਰ ਚੱਲੇਗਾ ਤੇ ਸਦਾ ਹੀ ਇਹਨਾਂ ਡਰਾਂ ਤੋਂ ਦੂਰ ਰਵੇਗਾ। ਡੱਲੇ ਨੂੰ ਸਮਝ ਆ ਗਈ। ਕੁਝ ਸਮਾਂ ਬੀਤਿਆ, ਭਾਈ ਡੱਲੇ ਨੇ ਵੀ ਜਿਹੜਾ ਸੀ ਅੰਮ੍ਰਿਤ ਪਾਨ ਕਰ ਲਿਆ, ਅੰਮ੍ਰਿਤ ਛਕ ਲਿਆ। ਅਤੇ ਦੂਸਰੇ ਪਾਸਿਓਂ ਮੁਗਲ ਹੁਕਮਰਾਨਾਂ ਦੀ ਜਿਹੜੀ ਸੀ ਬਾਦਸ਼ਾਹ ਦੀ ਚਿੱਠੀ ਆਉਂਦੀ ਆ ਤਲਵੰਡੀ ਕੀ ਤਲਵੰਡੀ ਸਾਬੋ ਵਿਖੇ, ਉਹਦੇ ਵਿੱਚ ਲਿਖਿਆ ਸੀ ਕਿ ਡੱਲਿਆ, ਗੁਰੂ ਗੋਬਿੰਦ ਨੂੰ ਸਾਡੇ ਹਵਾਲੇ ਕਰ ਦੇ, ਨਹੀਂ ਤਾਂ ਅਸੀਂ ਤੇਰਾ ਨਿਸਤੋ ਨਾਬੂਦ ਕਰ ਦਿਆਂਗੇ, ਤੈਨੂੰ ਤਬਾਹ ਕਰਕੇ ਰੱਖ ਦਿਆਂਗੇ। ਤੇ ਭਾਈ ਡੱਲੇ ਨੇ ਦੇਸ਼ ਦੇ ਬਾਦਸ਼ਾਹ ਨੂੰ ਇਹ ਜਵਾਬ ਲਿਖ ਕੇ ਭੇਜਿਆ ਸੀ ਕਿ ਗੁਰੂ ਗੋਬਿੰਦ ਸਿੰਘ ਨੂੰ ਹੱਥ ਪਾਉਣ ਤੋਂ ਪਹਿਲਾਂ ਤੁਹਾਨੂੰ ਮੇਰੇ ਨਾਲ ਜੰਗ ਕਰਨੀ ਪਵੇਗੀ, ਮੈਨੂੰ ਮਾਰਨਾ ਪਵੇਗਾ, ਫੇਰ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੱਕ ਪਹੁੰਚ ਸਕਦੇ ਹੋ, ਨਹੀਂ ਤਾਂ ਨਹੀਂ ਪਹੁੰਚ ਸਕਦੇ। ਕਮਾਲ ਦੀ ਗੱਲ ਆ, ਜਿਹੜਾ ਬੰਦਾ ਕਿਸੇ ਸਮੇਂ ਮੌਤ ਤੋਂ ਡਰਦਾ ਸੀ, ਅੱਜ ਦੇਸ਼ ਦੇ ਬਾਦਸ਼ਾਹ ਨੂੰ ਅਜਿਹਾ ਜਵਾਬ ਲਿਖ ਕੇ ਦਿੱਤਾ। ਇਹ ਤਾਕਤ ਆ ਬਾਣੀ ਦੀ, ਇਹ ਤਾਕਤ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਖੰਡੇ ਬਾਟੇ ਦੀ ਅੰਮ੍ਰਿਤ ਦੀ, ਜਿਹੜਾ ਇਸ ਨੂੰ ਛਕ ਲੈਂਦਾ। ਚਿੜੀਆਂ ਕੇ ਸੰਗ ਬਾਜ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਐਦਾ ਨਹੀਂ ਬਚਨ ਹੈਗੇ, ਇਹਨਾਂ ਬਚਨਾਂ ਪਿੱਛੇ ਬੜੀ ਵੱਡੀ ਜਿਹੜੀ ਆ ਉਹ ਅਜ਼ਮਤ ਹੈਗੀ ਆ, ਕਰਾਮਾਤ ਹੈਗੀ ਆ। ਇਹ ਅਕਾਲ ਪੁਰਖ ਦੇ ਸਰੂਪ ਗੁਰੂ ਗੋਬਿੰਦ ਸਿੰਘ ਦੇ ਬਚਨ ਨੇ, ਇਹ ਅਜਾਈ ਨਹੀਂ ਜਾਂਦੇ ਹੈਗੇ। ਜਿਹੜਾ ਬਸ ਇਨਸਾਨ ਜਾਂ ਉਹ ਗੁਰਸਿੱਖ ਬਾਣੀ ਤੇ ਬਾਣੀ ਵਿੱਚ ਪੱਕਾ ਹੋਣਾ ਚਾਹੀਦਾ ਆ, ਉਹਦੇ ਮਨ 'ਚ ਕਦੀ ਮੌਤ ਦਾ ਭੈ ਨਹੀਂ ਆਉਂਦਾ ਹੈਗਾ। ਸੋ ਇਸੇ ਤਰ੍ਹਾਂ ਸਾਨੂੰ ਵੀ ਪੀਵੋ ਪਾਹੁਲ ਖੰਡ ਧਾਰ, ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹਨਾਂ ਬਚਨਾਂ ਉੱਤੇ ਚੱਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਾਂ ਨੂੰ ਮੰਨਦੇ ਹੋਏ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਬਾਣਾ ਬਾਣੇ ਧਾਰਨ ਕਰੀਏ, ਬਾਣੀ ਪੜ੍ਹਿਆ ਕਰੀਏ, ਤਾਂ ਹੀ ਇਹ ਹੋ ਸਕਣਗੇ ਸਾਡੇ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਗੁਰੂ ਇਤਿਹਾਸ ਦੀਆਂ ਵਿਚਾਰਾਂ ਕਰਦਿਆਂ, ਗੁਰਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ। ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।